ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੇ ਇਹ ਆ ਜੀ ਆਪਣੀ ਮਹਾਰਾਣੀ, ਜਿਹਨੂੰ ਅੱਜ 8 ਮਹੀਨੇ ਤੇ 8 ਦਿਨ ਹੋ ਗਏ ਸੂਈ ਨੂੰ, ਤੇ ਮੀਰ ਦੀ ਮਾਂ। ਇਹ ਬਹੁਤ ਵਧੀਆ ਚੰਗੇ ਦੁੱਧ ਤੇ ਚੱਲਦੀ ਰਹੀ ਆ। ਤੇ ਇਹਨੂੰ 5 ਮਹੀਨੇ ਤੇ 10 ਦਿਨ ਹੋ ਗਏ ਆ AI ਕੀਤੀ ਨੂੰ। ਅੱਗੇ ਗੱਭਣ ਆ, ਚੈੱਕ ਪਾਸ ਆ। ਨਾ ਤੂੰ ਕੀ ਆਹਨੀ ਐ, ਦੱਸ। ਗੱਭਣ ਏ, ਚੈੱਕ ਪਾਸ ਏ ਅੱਗੇ। ਇਹ ਬਹੁਤ ਵਧੀਆ ਦੁੱਧ ਤੇ ਚੱਲੀ ਸੀ ਤੇ ਵਧੀਆ ਦੁੱਧ ਤੇ ਹੁਣ ਚੱਲਦੀ ਪਈ ਆ। 5 ਮਹੀਨੇ ਤੇ 10 ਦਿਨ ਇਹਨੂੰ ਆ ਪਰਾਂ ਨੂੰ ਕਰੀਂ ਪੈਰ, ਬਸ। AI ਹੋਈ ਨੂੰ ਹੋ ਗਏ ਆ, ਚੈੱਕ ਪਾਸ ਹੋ ਗਈ ਆ। ਤੇ ਦੱਸਿਓ ਮੀਰ ਦੀ ਮਾਂ ਤੁਹਾਨੂੰ ਕਿਵੇਂ ਲੱਗੀ? ਬਹੁਤ ਸੋਹਣਾ ਥਣ ਥੁਣ ਜਿਹੜਾ ਬਣਾਈ ਹੈਗਾ ਇਹਦਾ, ਤੇ ਅਡਰ ਕੁਆਲਿਟੀ ਬਹੁਤ ਸੋਹਣੀ ਬਣਾਉਂਦੀ ਹੈ। ਹਾਂ ਨਾ, ਕੀ ਗੱਲ? ਪਰਾਂ ਨੂੰ, ਉਧਰ ਨੂੰ, ਪਰਾਂ ਨੂੰ ਹੋ ਮਹਾਰਾਣੀ। ਤੇ ਦੱਸਿਓ ਤੁਹਾਨੂੰ ਆਪਣੀ ਮਹਾਰਾਣੀ ਕਿਵੇਂ ਲੱਗੀ। ਤੇ ਕਿਸੇ ਬਾਈ ਦਾ ਮੈਨੂੰ ਆਇਆ ਸੀ ਫੋਨ, ਕਹਿੰਦੇ ਸੀ ਮੀਰ ਦੀ ਮਾਂ ਦੀ ਹੁਣ ਦੀ ਵੀਡੀਓ ਜਿਹੜੀ ਬਣਾ ਕੇ ਦਿਖਾਓ, ਕਿਵੇਂ ਦੀ ਲੱਗਦੀ ਆ। ਤੇ ਆਹ ਇਹਦੀ ਹੈਗੀ ਹੈ ਜੀ ਚਮਕ, ਗਰੋਥ, ਆਹ ਸਰੀਰ ਆ। ਤੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਵੀਡੀਓ। ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।